ખેડૂતોની દિલ્હી કૂચ સંભુ સરહદ પર વધ્યો તણાવ ખેડૂતોના ને રોકવા માટે અંબાલા પોલીસે શંભુ સરહદ સીલ કરી ખેડૂત નેતા સરવનસિંહ ની આગેવાની હેઠળ કોમી

તરીકે બંદી સિંઘ તરીકે ઓળખવામાં આવે છે તેમની મુક્તિ કરાવવાનું છે ખેડૂત નેતા સરવંતસિંહ પંધેરે ભારપૂર્વક જણાવ્યું છે કે આ પ્રદર્શન સંપૂર્ણપણે શાંતિપૂર્ણ રહેશે અને તેનો હેતુ માત્ર સરકાર સુધી તેમની માંગણીઓ પહોંચાડવાનું છે આ કૂચમાં અનેક ખેડૂત સંગઠનોએ સમર્થન આપ્યું છે જેના કારણે મોટી સંખ્યામાં ખેડૂતો એકઠા થવાની સંભાવના છે ખેડૂતોની દિલ્હી ચલો કૂચની જાહેરાત બાદ અંબાલા પોલીસે સાવચેતીના ભાગરૂપે પંજાબ હરિયાણાને જોડતી શંભુ સરહદને સીલ કરવાની કાર્યવાહી શરૂ કરી દીધી છે

ਉਹ ਜਿੰਨੇ ਵੀ ਬੰਦੀ ਸਿੰਘਾਂ ਦੀ ਰਿਹਾਈ ਤੇ ਜਿੰਨੇ ਵੀ ਦੇਸ਼ ਭਰ ਦੇ ਵੱਖ-ਵੱਖ ਵਿਚਾਰਾਂ ਦੇ ਕੈਦਾਂ ਪੂਰੀਆਂ ਕਰ ਚੁੱਕੇ ਨੇ ਕੈਦੀ ਉਹਨਾਂ ਨੂੰ ਰਹਾਅ ਕੀਤਾ ਜਾਏ ਉਹਨਾਂ 'ਚ ਸਟੂਡੈਂਟਾਂ ਦੇ ਆਗੂ ਵੀ ਹੈਗੇ ਬੁੱਧੀਜੀਵੀ ਵੀ ਹੈਗੀ ਆ ਯੂਏਪੀਏ ਤੇ ਔਰ ਹੋਰ ਬਹੁਤ ਸਾਰੀਆਂ سنگੀਨ ਧਰਾਵਾਂ ਤੇ ਐਂਟੀ ਨੈਸ਼ਨਲ ਧਰਾਵਾਂ ਹੇਠ ਬੰਦੇ ਗ੍ਰਿਫਤਾਰ ਕੀਤੇ ਗਏ ਆ ਤੋ ਅੱਜ ਕਿਸਾਨ ਮਜ਼ਦੂਰ ਸ਼ਗਰ ਕਮੇਟੀ ਪੰਜਾਬ ਦਾ ਜਥਾ ਜਿਹੜਾ ਵਾ ਉਹ ਸ਼ੰਭੂ ਬਾਰਡਰ ਨੂੰ ਰਵਾਨਾ ਹੋ ਚੁੱਕਾ ਵਾ ਤੇ ਅਸੀਂ ਕਹਿੰਨੇ ਆਂ ਵੀ ਇੱਕ ਬੰਨੇ 350 ਸਾਲਾ ਗੁਰੂ ਸਾਹਿਬ ਦੇ ਗੁਰਪੁਰਬ ਦਾ ਸ਼ਹੀਦੀ ਪੁਰਬ ਦਾ ਜਿਨ੍ਹਾਂ ਨੇ ਦੁਨੀਆ ਦੇ ਮਾਨਵ ਅਧਿਕਾਰਾਂ ਦੀ ਰੱਖਿਆ ਲਈ ਏਡੀ ਵੱਡੀ ਕੁਰਬਾਨੀ ਕੀਤੀ ਔਰ ਦੂਸਰੇ ਬੰਨੇ ਸਾਡੀ ਸਰਕਾਰ ਐਂ ਲੱਗਦਾ ਵੀ ਜਿਵੇਂ ਪੀਸਫੁਲੀ ਢੰਗ ਨਾਲ ਆਪਣਾ ਮਾਰਚ ਕਰਕੇ ਮੰਗ ਪੱਤਰ ਦੇਣ ਵਾਲੀ ਗੱਲ ਨੂੰ ਵੀ ਗਵਾਰਾ ਨਹੀਂ ਸਮਝ ਰਹੀ ਇਹ ਤੱਕਾ ਕੀਤਾ ਜਾ ਰਿਹਾ